ਮੋਗਾ ਕੋਟਕਪੂਰਾ ਬਾਈਪਾਸ ਤੇ ਬਾਗਾ ਪੁਰਾਣਾ ਮਾਰਗ ਤੋਂ ਲੁਧਿਆਣਾ ਜਾ ਰਹੀ ਇੱਕ ਔਰਤ ਅਤੇ ਉਸ ਦੀ ਨੂੰਹ ਜਦੋਂ ਇੱਕ ਹੋਰ ਬੱਸ ਫੜਨ ਲਈ ਬੱਸ ਤੋਂ ਹੇਠਾਂ ਉਤਰੇ ਤਾਂ ਉਸ ਦਾ ਸਿਰ ਉਸੇ ਬੱਸ ਦੇ ਹੇਠਾਂ ਕੁਚਲਿਆ ਗਿਆ, ਜਿਸ ਦੀ ਸਵਾਰੀ ਕਰਮਜੀਤ ਕੌਰ ਸੀ। ਮੌਕੇ ਤੇ ਪਹੁੰਚੀ ਔਰਤ ਦੀ ਮੌਤ ਹੋ ਗਈ ਅਤੇ ਬੱਸ ਰੋਡਵੇਜ਼ ਦੀ ਦੱਸੀ ਜਾ ਰਹੀ ਹੈ ਅਤੇ ਬੱਸ ਨੂੰ ਭਜਾਉਣ 'ਚ ਕਾਮਯਾਬ ਹੋ ਗਏ, ਜਿਸ ਨੂੰ ਮੋਗਾ ਪੁਲਿਸ ਨੇ ਸਮਾਜ ਸੇਵਾ ਸੁਸਾਇਟੀ ਦੀ ਮਦਦ ਨਾਲ ਕਾਬੂ ਕਰ ਲਿਆ। ਮੋਗਾ ਦੀ ਰਹਿਣ ਵਾਲੀ ਉਕਤ ਔਰਤ ਕਰਮਜੀਤ ਕੌਰ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਡੰਡੀਆ ਦੀ ਰਹਿਣ ਵਾਲੀ ਹੈ ਅਤੇ ਬਾਗਾ ਪੁਰਾਣਾ 'ਚ ਇੱਕ ਤਿਉਹਾਰ ਤੋਂ ਵਾਪਸ ਆ ਰਹੀ ਸੀ। ਜੋ ਉਕਤ ਜਾਂਚ ਅਧਿਕਾਰੀ ਗੁਰਜਿੰਦਰ ਸਿੰਘ ਨੇ ਦੱਸਿਆ ਕਿ ਬੱਸ ਚਾਲਕ ਬੱਸ ਲੈ ਕੇ ਫਰਾਰ ਹੋ ਗਿਆ ਹੈ ਅਤੇ ਉਸ ਦੇ ਮਗਰ ਪੁਲਿਸ ਪਾਰਟੀ ਭੇਜੀ ਗਈ ਹੈ, ਜੋ ਬੱਸ ਪੰਜਾਬ ਰੋਡਵੇਜ਼ ਦੀ ਹੈ। ਬਿਊਰੋ sab da sanjha TV.
Kotkapura ਬਾਈਪਾਸ ਤੇ ਇੱਕ ਐਕਸੀਡੈਂਟ ਹੋਇਆ, ਬੱਸ ਥੱਲੇ ਆ ਕੇ ਇੱਕ ਮਹਿਲਾ ਦੀ ਮੌਤ ਹੋਈ ਹੈ। ਕੀ ਹੈ ਸਾਰਾ ਮਾਮਲਾ ਜੀ?
ਇਹ ਮਹਿਲਾ ਕਰਮਜੀਤ ਕੌਰ ਸੀ, ਵਾਈਫ ਆਫ ਸੌਦਾਗਰ ਸਿੰਘ, ਵਾਸੀ ਡਾਂਗੀਆਂ ਦੇ ਰਹਿਣ ਵਾਲੇ ਸੀ। ਇਹ ਬਾਘਾ ਪੁਰਾਣਾ ਤੋਂ ਕਿਸੇ ਭੋਗ ਤੋਂ ਸ਼ਾਮਲ ਹੋ ਕੇ ਨਾਲ ਇਹਦੀ ਨੂੰਹ ਇੱਥੇ ਕੋਟਕਪੂਰਾ ਬਾਈਪਾਸ ਚੌਕ 'ਚ ਉਤਰੇ ਸੀ। ਇਹਨਾਂ ਨੇ ਲੁਧਿਆਣੇ ਨੂੰ ਜਾਣਾ ਸੀ। ਜਦੋਂ ਇੱਕ ਤੇ ਉੱਥੇ ਕੋਟਕਪੂਰਾ ਚੌਂਕ ਦੇ ਵਿੱਚ ਉਤਰੇ ਨੇ ਤੇ ਇਹ ਜਿਹੜੀ ਲੇਡੀ ਹੈ ਕਰਮਜੀਤ ਕੌਰ, ਬੱਸ ਦੇ ਪਿਛਲੇ ਟਾਇਰ ਥੱਲੇ ਆ ਗਈ ਹੈ ਤੇ ਜਿਸ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਜਿਹੜੀ ਸ- ਸਭ ਸਮਾਜ ਸੇਵਾ ਸੁਸਾਇਟੀ ਦੀ ਮਦਦ ਨਾਲ ਜਿਹੜੀ ਡੈੱਡ ਬੋਡੀ ਹੈ, ਉਹ ਅਸੀਂ ਉੱਥੇ ਸਿਵਲ ਹਸਪੀਟਲ ਰਖਵਾ ਦਿੱਤੀ ਹੈ ਤੇ ਉਹਦੇ ਘਰ ਦੇ ਆ ਰਹੇ ਨੇ ਤੇ ਘਰਦਿਆਂ ਦੇ ਮੁਤਾਬਕ ਜਿਵੇਂ ਵੀ ਕਾਰਵਾਈ ਹੋਊਗੀ, ਕਾਰਵਾਈ ਅਮਲ ਚ ਲਿਆਂਦੀ ਜਾਊਗੀ ਤੇ ਜਿਹੜਾ ਬੱਸ ਹਾਂਜੀ, ਬੱਸ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਉਸ ਬੱਸ ਦਾ ਬੱਸ ਦਾ ਪਤਾ ਲੱਗਾ ਜੀ, ਕਿਹੜੀ ਬੱਸ ਸੀ?
ਸਾਡੀ ਇੱਕ ਪੁਲਿਸ ਪਾਰਟੀ ਪਿੱਛੇ ਗਈ ਹੋਈ, ਬੱਸ ਜਿਸ ਸਾਈਡ ਤੇ ਗਈ ਹੋਈ ਹੈ, ਤੇ ਜਲਦੀ ਉਹਨੂੰ ਟਰੇਸ ਕਰ ਲਾਂਗੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਨੂੰ ਫੋਕਲ ਪੁਆਇੰਟ ਚੌਂਕੀ ਮੋਗਾ ਤੋਂ ਕਾਲ ਆਈ ਸੀ ਵੀ ਕੋਟਕਪੂਰਾ ਬਾਈਪਾਸ ਤੇ ਇੱਕ ਬੱਸ ਦੇ ਥੱਲੇ ਇੱਕ ਲੇਡੀਜ਼ ਆ ਗਏ ਆ ਤੇ ਉਹਨਾਂ ਦੀ ਮੌਕੇ ਤੇ ਹੀ ਡੈਥ ਹੋ ਗਈ। ਪ੍ਰਸ਼ਾਸਨ ਦੇ ਦੱਸਣ ਦੇ ਮੁਤਾਬਕ ਵੀ ਉਹ ਲੇਡੀਜ਼ ਬੱਸ 'ਚ ਉਤਰ ਰਹੇ ਸੀ, ਉਹਨਾਂ ਦਾ ਪੈਰ ਸਲਿੱਪ ਹੋ ਗਿਆ ਤੇ ਉਹਨਾਂ ਦਾ ਸਿਰ ਟਾਇਰ ਦੇ ਥੱਲੇ ਆ ਗਿਆ। ਤੇ ਇਹਨਾਂ ਦਾ ਨਾਮ ਕਰਮਜੀਤ ਕੌਰ ਆ, ਵਾਈਫ ਆਫ ਨਾਜਰ ਸਿੰਘ, ਪਿੰਡ ਡਾਂਗੀਆਂ, ਜ਼ਿਲ੍ਹਾ ਲੁਧਿਆਣਾ, ਜਿਨ੍ਹਾਂ ਦੀ ਉਮਰ ਪੈਂਹਠ ਸਾਲ ਹੈ।
ਇਹ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਇਹ ਕਿਤੇ ਭੋਗ ਤੋਂ ਆ ਕੇ ਪਿੰਡ ਨੂੰ ਵਾਪਸ ਜਾ ਰਹੇ ਸੀ, ਨਾਲ ਉਹਨਾਂ ਦੇ ਨੂੰਹ ਸੀਗੇ, ਉਹ ਠੀਕ ਹੈ।
ਉਹਨਾਂ ਦੀ ਉਹਨਾਂ ਦੀ ਕਿਵੇਂ ਆ ਹੁਣ ਸਿਚੁਏਸ਼ਨ?
ਉਹਨਾਂ ਦਾ ਜਾਣੀ ਕਿ ਕੇਰਾਂ ਸਿਵਲ ਹਸਪਤਾਲ ਅਸੀਂ ਬੋਡੀ ਛੱਡ ਆਏ ਆ, ਨੂੰਹ ਉੱਥੇ ਨਾਲ ਆ ਤੇ
ਤੇ ਅਗਲੀ ਹੁਣ ਪ੍ਰਸ਼- ਅਗਲੀ ਕਾਰਵਾਈ ਕੀ ਕਰ ਰਹੇ ਹੋ ਤੁਸੀਂ?
ਅਗਲੀ ਕਾਰਵਾਈ ਜੀ, ਅਸੀਂ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਛੱਡ ਆਏ ਆ। ਮੋਗਾ ਦੀ ਫੋਕਲ ਪੁਆਇੰਟ ਚੌਂਕੀ ਅਗਲੀ ਕਾਰਵਾਈ ਕਰ ਰਹੀ ਆ ਤੇ ਉਹਨਾਂ ਦੇ ਦੱਸਣ ਮੁਤਾਬਕ ਬੱਸ ਦਾ ਨੰਬਰ ਕਿਸੇ ਨੇ ਉਹਨਾਂ ਨੂੰ ਦੇਤਾ ਤੇ ਉਹ ਬੱਸ ਵਾਲੇ ਦੀ ਭਾਲ ਵਿੱਚ ਗਏ।
ਠੀਕ ਹੈ ਜੀ, ਧੰਨਵਾਦ।